ਮੰਜੂ!
ਜਸਬੀਰ ਦੀਦੀ। ਹਾਂਜੀ ਦੀਦੀ।
ਦੀਦੀ ਗਈ ਢੱਠੇ ਖੂਹ ਚ।
ਦੀਦੀ, ਇੰਨੇ ਦਿਨ ਬਾਅਦ ਮੇਰੇ ਘਰ ਆਏ ਹੋ, ਬੈਠੋ ਤੇ ਸਹੀ।
ਬਹਿਣਾ ਕਾਹਦਾ? ਤੇਰੀ ਹਿੰਮਤ ਕਿਸ ਤਰ੍ਹਾਂ ਪਈ ਮੇਰੀ ਧੀ ਦੇ ਘਰ ਜਾਣ ਦੀ? ਕਿਉਂ ਗਈ ਤੂੰ ਉਹਦੇ ਘਰ? ਦੂਜੀ ਗੱਲ, ਜੇ ਕੋਈ ਗੱਲ ਹੈਗੀ ਸੀ ਤੂੰ ਮੈਨੂੰ ਫੋਨ ਕੀਤਾ ਕਿ ਮੈਂ ਚੱਲੀ ਆ? ਤੂੰ ਕੱਲੀ ਪ੍ਰਧਾਨ ਬਣ ਗਈ ਆ। ਮੈਨੂੰ ਤਾਂ ਅੱਗੇ ਤੇਰੇ ਤੇ ਸ਼ੱਕ ਸੀ, ਹੁਣ ਪੱਕੀ ਗੱਲ ਆ ਕਿ ਤੂੰ ਚਾਹੁੰਦੀ ਨਹੀਂ ਕਿ ਮੇਰੀ ਧੀ ਉਸ ਘਰ ਵਸੇ। ਤੂੰ ਜਾ ਕੇ ਮੇਰੀ ਕੁੜਮਣੀ ਦੇ ਨਾਲ ਵੱਧ ਘੱਟ ਕਰਕੇ ਆਈ ਆ।
ਤੁਹਾਡੀ ਧੀ ਕਿੱਥੋਂ ਦੀ ਹੋ ਗਈ? ਮੇਰੀ ਧੀ ਨਹੀਂ? ਤੁਸੀਂ ਤਾਂ ਉਦੋਂ ਬੜਾ ਕਹਿੰਦੇ ਸੀ, ਇਹ ਮੇਰੀ ਧੀ ਨਹੀਂ, ਤੇਰੀ ਧੀ ਸਭ ਤੋਂ ਵੱਧ ਵੈ। ਤੇ ਦੀਦੀ ਮੇਰੀ ਗੱਲ ਸੁਣੋ, ਤੇ ਜੇ ਮੈਂ ਤੁਹਾਡੀ ਕੁੜਮਣੀ ਦੇ ਘਰ ਗਈ ਆ ਨਾ, ਕਿਸੇ ਕੰਮ ਪਿੱਛੇ ਹੀ ਗਈ ਸੀ। ਤੁਹਾਡੀ ਨਾ, ਤੁਸੀਂ ਮੇਰੇ ਤੋਂ ਹੋ ਗਏ ਵੱਡੇ, ਮੈਨੂੰ ਕਹਿਣ ਦਾ ਕੁਛ ਦਿਲ ਵੀ ਨਹੀਂ ਕਰਦਾ, ਪਰ ਸਾਡੀ ਰਿੰਪੀ ਉੱਥੇ ਖੁਸ਼ ਨਹੀਂ ਜੇਗੀ।
ਤੂੰ ਘੜੀ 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 ਇੱਕੋ ਗੱਲ ਨਾ ਮੇਰੇ ਨਾਲ ਕਰੀ ਜਾ। ਹਮੇਸ਼ਾ ਤੂੰ ਇੱਕੋ ਗੱਲ ਕਰਨੀ ਆ ਕਿ ਤੇਰੀ ਕੁੜੀ ਖੁਸ਼ ਨਹੀਂ, ਖੁਸ਼ ਨਹੀਂ, ਖੁਸ਼ ਨਹੀਂ। ਅਸਲ ਵਿੱਚ ਤੈਨੂੰ ਸੱਚੀ ਗੱਲ ਦੱਸਾਂ, ਉਹਦੀ ਬੇੜੀਆਂ 'ਚ ਵੱਟੇ ਤੂੰ ਹੀ ਪਾਣ ਡਈ ਆ। ਤੂੰ ਹੀ ਨੀ ਉਹਨੂੰ ਚਾਹੁੰਦੀ ਕਿ ਉਹ ਵਸੇ ਉਸ ਘਰ ਵਿੱਚ।
ਕੱਲ ਨੂੰ ਨਾ ਤੁਸੀਂ ਐਸੇ ਜ਼ਬਾਨ ਨਾਲ ਕਹਿਣਾ ਵੈ ਕਿ ਮੈਂ ਆਪਣੀ ਧੀ ਦੇ ਬੇੜੀਆਂ 'ਚ ਵੱਟੇ ਮੈਂ ਪਾਏ ਐ, ਮੰਜੂ ਤੂੰ ਨਹੀਂ ਪਾਏ, ਤੂੰ ਸਹੀ ਕਹਿੰਦੀ ਸੀ। ਕੀ ਤੁਸੀਂ ਸੋਚਦੇ ਹੋ ਕਿ ਮੈਂ ਉਹਦੀ ਬੇੜੀਆਂ 'ਚ ਵੱਟੇ ਪਾਣ ਡਈ ਆ?
ਜਦੋਂ ਤੋਂ ਉਹਦਾ ਵਿਆਹ ਹੋਇਆ ਇੱਕੋ ਗੱਲ, ਰਿੰਪੀ ਖੁਸ਼ ਨਹੀਂ, ਰਿੰਪੀ ਖੁਸ਼ ਨਹੀਂ। ਤੈਨੂੰ ਕੀ ਸਬੂਤ ਹੈ? ਤੂੰ ਮੇਰੀ ਨੂੰ ਕੁੜੀ ਨੂੰ ਫੋਨ ਕਰ ਕਰਕੇ ਕਰ ਕਰਕੇ ਤੰਗ ਕਰਦੀ ਆ। ਤੇਰੀ ਕਿਸ ਤਰ੍ਹਾਂ ਹਿੰਮਤ ਪੈ ਗਈ ਮੇਰੀ ਕੁੜੀ ਨੂੰ ਉੱਥੇ ਜਾ ਕੇ ਬੇਇੱਜ਼ਤੀ ਕਰਕੇ ਆਈ ਆ?
ਸ਼ੁਕਰ ਕਰੋ ਹਜੇ ਤੇ ਬੇਇੱਜ਼ਤੀ ਕੀਤੀ ਐ, ਜੁੱਤੀਆਂ ਨਹੀਂ ਮਾਰੀਆਂ ਉਹਨੂੰ।
ਅੱਛਾ।
ਦੀਦੀ ਕੱਲ ਨੂੰ ਉਹ ਟਾਈਮ ਆਣਾ ਜੇ ਤੁਸੀਂ ਆਪਣੇ ਹੱਥੀ ਉਹਨਾਂ ਨੂੰ ਡਾਂਗਾ ਮਾਰਨੀਆਂ ਜੇ।
ਤੂੰ ਨਾ ਘੜੀ ਘੜੀ ਇਹੋ ਜੀ ਬਕਵਾਸ ਨਾ ਕਰ ਤੇ ਮੇਰੇ ਕੋਲੋਂ ਕਿਤੇ ਚਪੇੜ ਨਾ ਖਾ ਪਵੀਂ ਜਿੰਨੀ ਤੂੰ ਜ਼ਬਾਨ ਚਲਾਨੀ ਆ।
ਕੋਈ ਗੱਲ ਨਹੀਂ ਦੀਦੀ, ਤੁਸੀਂ ਇੱਕ ਛੱਡ ਕੇ ਨਾ ਭਾਵੇਂ ਮੈਨੂੰ ਦਸ ਚਪੇੜਾਂ ਮਾਰ ਦਿਓ, ਰਿੰਪੀ ਦੇ ਘਰ ਮੈਂ ਤੇ ਜਾਣਾ ਹੀ ਜਾਣਾ ਜੇ, ਉਹਨੂੰ ਮੈਂ ਫੋਨ ਵੀ ਕਰਨਾ ਜੇ। ਦੇਖੋ ਛੋਟੇ ਹੁੰਦੇ ਵੀ ਤੁਸੀਂ ਮੈਨੂੰ ਮਾਰਦੇ ਰਹੇ ਸੀ, ਅਸੀਂ ਲੜਦੀਆਂ ਸੀ ਨਾ ਦੋਨੇ ਭੈਣਾਂ, ਫੇਰ ਕੀ ਹੋਇਆ ਜੇ ਹੁਣ ਵੀ ਮਾਰ ਲੋਗੇ ਤੇ ਧੀ ਪਿੱਛੇ ਮੈਂ ਚਪੇੜਾਂ ਵੀ ਖਾ ਲਾਂਗੀ।
ਬਚਪਨ ਦੀ ਗੱਲ ਹੋਰ ਸੀ।
ਤੇ ਦੀਦੀ ਕਿਉਂ ਅਸੀਂ ਉਹ ਭੈਣਾਂ ਨਹੀਂ ਹੈਗੀਆਂ?
ਨਹੀਂ, ਮੇਰੀ ਗੱਲ ਸੁਣ ਲਾ, ਮਿੰਟ ਬਾਅਦ ਤੂੰ ਕਹੀ ਜਾਨੀ ਆ ਕਿ ਮੇਰੀ ਧੀ ਆ ਰਿੰਪੀ, ਮੇਰੀ ਧੀ ਆ। ਤੇਰੀ ਧੀ ਨਹੀਂ, ਉਹਨੂੰ ਮੈਂ ਆਪਣੀ ਕੁੱਖੋਂ ਜਨਮ ਦਿੱਤਾ, ਤੂੰ ਨਹੀਂ।
ਤੂੰ ਸਿਰਫ ਉਹਨੂੰ ਸਾਂਭਿਆ, ਉਹਨੂੰ ਪਿਆਰ ਕੀਤਾ, ਇਹਦੇ ਨਾਲ ਤੂੰ ਉਹਦੀ ਮਾਂ ਨਹੀਂ ਬਣ ਗਈ। ਜੋ ਦਰਦ ਉਹਨੂੰ ਮੇਰਾ ਹੈ ਨਾ ਜਾਂ ਮੈਨੂੰ ਉਹਦਾ ਹੈ, ਤੈਨੂੰ ਉਹ ਦਰਦ ਨਹੀਂ। ਤੂੰ ਮਾਸੀ ਆ ਤੇ ਮਾਸੀ ਹੀ ਰਹਿਣਾ ਤੂੰ।
ਜਨਮ ਦੇਣ ਨਾਲੋਂ ਨਾ ਪਾਲਣ ਵਾਲੇ ਦਾ ਜ਼ਿਆਦਾ ਹੱਕ ਹੁੰਦਾ ਜੇ। ਜੇ ਤੁਸੀਂ ਅਸਲ ਮਾਂ ਹੁੰਦੇ ਨਾ, ਤੁਹਾਡੇ ਕੋਲ ਕੁੜੀ ਬੈਠੀ ਖਲੋਤੀ, ਤੁਸੀਂ ਪਾਲਿਆ ਹੁੰਦਾ, ਪੋਸਿਆ ਹੁੰਦਾ। ਸਿਰਫ ਇੱਕ ਜਨਮ ਦਿੱਤਾ ਜੇ, ਪਾਲਿਆ ਪੋਸਿਆ ਮੈਂ ਮੈਂ ਉਹਨੂੰ ਮੈਂ ਰਗ ਰਗ ਜਾਣਦੀ ਐ ਕਿ ਮੇਰੀ ਧੀ ਉੱਥੇ ਖੁਸ਼ ਵੇ ਜਾਂ ਨਹੀਂ ਖੁਸ਼। ਕੀ ਤੁਸੀਂ ਮਿੰਟ ਬਾਅਦ ਬਾਹਰ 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 ਲਾਇਆ? ਬਾਹਰ ਅਨੋਖਾ ਗਿਆ ਵਾ? ਤੁਹਾਡਾ ਬੰਦਾ ਨਹੀਂ ਗਿਆ ਜਾਂ ਮੇਰਾ ਬੰਦਾ ਨਹੀਂ ਗਿਆ ਜਾਂ ਮੇਰਾ ਮੁੰਡਾ ਨਹੀਂ ਗਿਆ? ਕਿਹੜਾ ਬਾਹਰ ਨਹੀਂ ਗਿਆ? ਅਸੀਂ ਕਦੀ ਕਿਸੇ ਕੋਲ ਕੁਛ ਮੰਗਿਆ ਵਾ? ਦੀਦੀ, ਸਾਡੇ ਕੋਲ ਕੀ ਹੈਗਾ ਹੀ, ਤੁਸੀਂ ਆਪੇ ਦੱਸੋ। ਪਰ ਅਸੀਂ ਕਿਸੇ ਕੋਲ ਮੰਗਿਆ ਤਾਂ ਨਹੀਂ ਹੈ। ਤੁਸੀਂ ਸਿਆਣੇ ਬਣੋ। ਵੀਹ ਲੱਖ ਰੁਪਈਆ ਉਹਨਾਂ ਨੇ ਤੁਹਾਡੇ ਕੋਲ ਪਹਿਲਾਂ ਵਿਆਹ ਤੋਂ ਪਹਿਲਾਂ ਲੈ ਲਿਆ, ਵੀਹ ਬਾਈ ਲੱਖ ਰੁਪਈਆ ਹੁਣ ਮੰਗਦੇ ਵੇ।
ਤੈਨੂੰ ਕੀ ਤਕਲੀਫ ਆ? ਪੈਸੇ ਉਹਦਾ ਪਿਓ ਲਾਣ ਵਾਲਾ, ਪੈਸੇ ਉਹਦਾ ਪਿਓ ਦੇਣ ਵਾਲਾ, ਤੈਨੂੰ ਇਹਦੇ ਚ ਕੀ ਢਿੱਡ ਪੀੜ ਹੋਣ ਡਈ ਆ ਕਿ ਜੇ ਮੇਰਾ ਬੰਦਾ ਪੈਸੇ ਦੇਣ ਡਿਆ ਦਾ ਵੀਹ ਲੱਖ ਛੱਡ ਕੇ ਭਾਵੇਂ ਚਾਲੀ ਲੱਖ ਲੈ ਲੈਣ।
ਦੀਦੀ, ਤੁਸੀਂ ਚਾਲੀ ਲੱਖ ਦੀ ਗੱਲ ਕਰਦੇ ਪਏ। ਰਿੰਪੀ ਮੇਰੇ ਕੋਲ ਇਸ ਵੇਲੇ ਵੀਹ ਲੱਖ ਵੀ ਮੰਗੇਗੀ ਨਾ, ਮੈਂ ਵੀ ਦਵਾਂਗੀ ਉਹਨੂੰ। ਐ ਨਹੀਂ ਮੈਂ ਨਹੀਂ ਦਵਾਂਗੀ, ਪਰ ਦੀਦੀ
ਤੇ ਫਿਰ ਦੇ ਦੇ, ਫਿਰ ਦੇ ਦੇ।
ਦਵਾਂਗੀ।
ਦਿੰਦੀ ਕਿਉਂ ਨਹੀਂ ਪਈ?
ਦੀਦੀ,
ਫਿਰ ਕਿਉਂ ਉਹਨਾਂ ਦੇ ਘਰ 'ਚ ਲੜਾਈ ਪਾਣ ਡਈ ਆ?
ਜੇ ਦਵਾਂਗੀ ਨਾ ਧੀ ਦੀ, ਤੇ ਧੀ ਦੀ ਮੈਂ ਆਪ ਐਫ ਡੀ ਕਰਾਵਾਂਗੀ। ਜੇ ਤੁਸੀਂ ਕਹੋ ਉਹਦੀ ਸੱਸ ਦੇ ਹੱਥ ਦਵਾਂ, ਉਹ ਨਹੀਂ ਜੇ ਮੈਂ ਦੇਣਾ, ਪਰ ਤੁਹਾਨੂੰ ਉਹ ਖਾਣ ਡੇ ਜੇ। ਮੈਂ ਕਹਿੰਦੀ ਭਾਵੇਂ ਸਾਰੀ ਜਾਇਦਾਦ ਤੁਸੀਂ ਰਿੰਪੀ ਨੂੰ ਦੇ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ। ਪਰ
ਤੈਨੂੰ ਇਤਰਾਜ਼ ਹੈਗਾ ਏ, ਤੈਨੂੰ ਇਤਰਾਜ਼ ਹੈਗਾ ਤਦ ਹੀ ਤੂੰ ਮੇਰੇ ਨਾਲ ਲੜਨ ਡਈ ਆ।
ਇਤਰਾਜ਼ ਹੈ ਨਾ ਤੇ ਇਤਰਾਜ਼ ਹੀ ਸਮਝ ਲਓ।
ਹਾਂ, ਤੈਨੂੰ ਇਹ ਆ ਕਿ ਰਿੰਪੀ ਮੇਰੀ ਕੱਲੀ ਕੱਲੀ ਧੀ ਆ, ਤੇਰੇ ਤਿੰਨ ਬੱਚੇ ਆ।
ਦੀਦੀ, ਆਪਣੀ ਹੱਦ 'ਚ ਰਵੋ। ਮੇਰੇ ਤਿੰਨ ਨਹੀਂ, ਮੇਰੇ ਚਾਰ ਬੱਚੇ।
ਹੱਦ 'ਚ ਤੂੰ ਮੈਨੂੰ ਕਹਿਣ ਡਈ ਆ? ਤੈਨੂੰ ਪਤਾ ਵੀ ਆ ਹੱਦ ਕੀ ਹੁੰਦੀ ਆ? ਹੱਦ ਤੂੰ ਭੁੱਲਣ ਡਈ ਆ। ਜੇ ਤੂੰ ਭੈਣ ਆ ਨਾ ਤੇ ਭੈਣ ਬਣ ਕੇ ਰਹਿ, ਉਹਦੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ।
ਦੀਦੀ ਚਲੋ, ਮੈਂ ਤੁਹਾਡੀ ਸਾਰੀਆਂ ਗੱਲਾਂ ਮੰਨ ਲੈਂਦੀ ਹਾਂ, ਮੈਂ ਮਾਂ ਨਹੀਂ ਬਣਦੀ, ਪਰ ਤੁਸੀਂ ਇੱਕ ਵਾਰੀ ਨਾ ਮਾਂ ਬਣ ਕੇ ਨਾ ਸੋਚੋ ਜ਼ਰੂਰ, ਆਪਣੀ ਧੀ ਦੀਆਂ ਅੱਖਾਂ ਦੇ ਵਿੱਚ ਦੇਖੋ ਕਿ ਤੁਹਾਡੀ ਧੀ ਸੁਖੀ ਹੈ ਜਾਂ ਦੁਖੀ ਹੈ।
ਹੋ ਕੀ ਮੰਜੂ, ਇੱਕੋ ਗੱਲ, ਧੀ ਦੀਆਂ ਅੱਖਾਂ 'ਚ ਵੇਖ, ਅੱਖਾਂ 'ਚ ਵੇਖ, ਕੀ ਅੱਖਾਂ 'ਚ ਵੇਖਾਂ ਉਹਦੀਆਂ 'ਚ?
ਮਨ
ਮੇਰੀ ਧੀ ਸੁਖੀ ਆ। ਮੈਂ ਮੇਰੀ ਗੱਲ ਸੁਣ ਲਾ, ਮੈਂ ਉਹਦੀ ਸੱਸ ਨੂੰ ਕਹਿ ਹੀ ਆ ਕਿ ਮੇਰੀ ਭੈਣ ਨੂੰ ਇਸ ਘਰ 'ਚ ਵੜਨ ਨਹੀਂ ਦੇਣਾ, ਔਰ ਨਾ ਹੀ ਤੂੰ ਰਿੰਪੀ ਨੂੰ ਫੋਨ ਕਰਨਾ।
ਕੀ? ਫੋਨ ਤੇ ਮੈਂ ਕਰਾਂਗੀ ਤੇ ਉਹਦੇ ਘਰ ਵੀ ਜਾਵਾਂਗੀ। ਤੁਸੀਂ ਉਹਦੀ ਸੱਸ ਨੂੰ ਕਹੋ ਤੇ ਭਾਵੇਂ ਜਿੰਨੂੰ ਮਰਜ਼ੀ ਕਹੋ, ਤੁਸੀਂ ਮੋੜਦੇ ਹੋ ਨਾ, ਤੁਸੀਂ ਮੋੜੀ ਜਾਓ, ਮੈਨੂੰ ਕੋਈ ਰੋਕ ਨਹੀਂ ਸਕਦਾ ਉਹਦੇ ਘਰ ਜਾਣ ਵੱਲੋਂ। ਟਾਈਮ ਆ ਲੈਣ ਦਿਓ ਦੀਦੀ, ਟਾਈਮ ਆ ਲੈਣ ਦਿਓ, ਤੁਸੀਂ ਅਸੇ ਮੂੰਹ ਨਾਲ ਕਹੋਗੇ।
ਮੰਜੂ, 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 ਤੂੰ ਮੈਨੂੰ ਇਹ ਦੱਸ, ਤੂੰ ਕਿਹੜੇ ਜਨਮਾਂ ਦਾ ਬਦਲਾ ਮੇਰੇ ਕੋਲ ਲੈਣ ਡਈ ਆ?
ਮੇਰੀ ਧੀ ਨੂੰ ਵਸਣ ਦੇ। ਤੇਰੇ ਦਿਮਾਗ ਦੇ ਵਿੱਚ ਇਹ ਗਲਤ ਗੱਲ ਬੈਠੀ ਗਈ ਆ ਜਾਂ ਕਿਸੇ ਨੇ ਬਿਠਾਤੀ ਆ ਕਿ ਮੇਰੀ ਧੀ ਸੁਖੀ ਨਹੀਂ। ਮੇਰੀ ਧੀ ਬਹੁਤ ਸੁਖੀ ਹੈਗੀ ਆ। ਉਹਦਾ ਘਰ ਵਾਲਾ ਜੇ ਬਾਹਰ ਚਲੇ ਗਿਆ ਨਾ, ਹੋ ਸਕਦਾ ਕੋਈ ਕੰਮ ਹੋਵੇ। ਉਹਦੇ ਪਾਪਾ ਨਾਲ ਮੈਂ ਗੱਲ ਕੀਤੀ ਸੀ, ਉਹ ਮੈਨੂੰ ਕਹਿੰਦੇ ਹੋ ਸਕਦਾ ਚਲੇ ਗਿਆ ਹੋਵੇ। ਬਾਕੀ ਮੈਂ ਉਹਨਾਂ ਨੂੰ ਕਿਹਾ ਮੁੰਡੇ ਦਾ ਫੋਨ ਨਹੀਂ ਮਿਲਣ ਡਿਆ, ਕਹਿੰਦੇ ਆ ਕਿਸੇ ਵੇਲੇ ਹੋ ਜਾਂਦਾ ਆ, ਸਰਦੀਆਂ ਕਰਕੇ ਨੈਟਵਰਕ ਦੀ ਪ੍ਰੋਬਲਮ ਇਹਦੀ, ਹੋ ਸਕਦਾ ਤਦ ਨਾ ਫੋਨ ਚੁੱਕਣ ਡਿਆ ਹੋਵੇ। ਬਾਕੀ ਉਹ ਕਹਿੰਦੇ ਜਦੋਂ ਮੇਰੀ ਗੱਲ ਹੁੰਦੀ ਮੈਂ ਤੈਨੂੰ ਦੱਸ ਦੇਣਾ।
ਦੀਦੀ
ਵੇਖ, ਮੈਂ ਤੇਰੇ ਗਾੜੀ ਹੱਥ ਜੋੜਿਆ।
ਦੀਦੀ, ਤੁਹਾਡੇ ਅੱਗੇ ਮੈਂ ਹੱਥ ਜੋੜਦੀ ਹਾਂ, ਤੁਸੀਂ ਮੈਨੂੰ ਸੱਚੋ ਸੱਚ ਦੱਸਣਾ, ਤੁਹਾਡੀ ਜੀਜਾ ਜੀ ਨਾਲ ਗੱਲ ਨਹੀਂ ਹੁੰਦੀ ਫੋਨ 'ਚ?
ਹੁੰਦੀ ਆ।
ਮੇਰੀ ਵੀ ਮੈਂ ਆਦਮੀ ਨਾਲ ਹੁੰਦੀ ਆ, ਤੇ ਉਹਦਾ ਨੈਟਵਰਕ ਕੋਈ ਜ਼ਿਆਦਾ ਜ਼ਰੂਰ ਹੈਗਾ ਜੀ? ਦੱਸੋ ਦੀਦੀ, ਸਮਝੋ ਸਮਝੋ, ਨਾ ਗਲਤੀ ਕਰੋ ਦੀਦੀ, ਮੈਨੂੰ ਆਪਣਾ ਦੁਸ਼ਮਣ ਨਾ ਸਮਝੋ। ਮੈਂ ਤੁਹਾਡੀ ਉਹੀ ਛੋਟੀ ਮੰਜੂ ਹੈਗੀ ਆ, ਤੁਸੀਂ ਮੈਨੂੰ ਆਪ ਖਟਾਉਂਦੇ ਰਹੇ ਹੋ, ਸਭ ਕੁਝ ਕਰਦੇ ਰਹੇ ਹੋ। ਦੀਦੀ ਵੇਖੋ, ਤੁਸੀਂ ਮੈਨੂੰ ਕਹਿੰਦੇ ਸੀ ਜਿੰਪੀ 'ਚ ਤੇ ਮੰਜੂ ਤੇਰੇ 'ਚ ਕੋਈ ਫਰਕ ਨਹੀਂ ਹੈਗਾ, ਪਰ ਦੀਦੀ ਸਮਝੋ, ਮੈਂ ਸੱਚ ਬੋਲਦੀ ਵੀ ਸਾਡੀ ਰਿੰਪੀ ਨਹੀਂ ਖੁਸ਼ ਹੈਗੀ ਜੇ।
ਮੰਜੂ, ਇਮੋਸ਼ਨਲ ਕਰਕੇ ਨਾ ਮੈਨੂੰ ਤੂੰ ਆਪਣੇ ਜਾਲ ਚ ਨਾ ਫਸਾ। ਰਿੰਪੀ ਤੇਰੇ ਜਾਲ 'ਚ ਫਸ ਗਈ ਆ, ਪਰ ਮੈਂ ਨਹੀਂ ਤੇਰੇ ਜਾਲ 'ਚ ਫਸਣਾ। ਮੇਰੀ ਕੰਨ ਖੋਲ ਕੇ ਗੱਲ ਸੁਣ ਲਾ, ਅੱਜ ਤੋਂ ਬਾਅਦ ਮੇਰੀ ਧੀ ਦੀ ਦਲੀਜ ਨਹੀਂ ਟੱਪਣੀ, ਔਰ ਜੇ ਤੂੰ ਟੱਪ ਗਈ ਨਾ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਗਾ। ਤੇ ਦੂਸਰੀ ਗੱਲ, ਭੈਣ ਮੇਰੀ ਤੂੰ ਅੱਜ ਤੱਕ ਸੀ, ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਤੇਰੇ ਵਾਸਤੇ ਮੈਂ ਮਰ ਗਈ ਔਰ ਮੈਂ ਮੈਂ
ਨਹੀਂ ਦੀਦੀ, ਨਹੀਂ ਨਹੀਂ, ਐ ਨਾ ਕਹਿਣਾ ਦੀਦੀ, ਜਿੰਨਾ ਦੀਦੀ ਮੇਰੀ ਗੱਲ ਸੁਣੋ, ਜਿੰਨਾ ਦੀਆਂ ਮਰਦੀਆਂ ਨਾ ਉਹਨਾਂ ਨੂੰ ਪੁੱਛ ਕੇ ਦੇਖੋ, ਮੈਂ ਤੁਹਾਡੇ ਬਗੈਰ ਨਹੀਂ ਰਹਿ ਸਕਦੀ।
ਮੇਰੇ ਵਾਸਤੇ ਤੂੰ ਮਰ ਗਈ।
ਨਹੀਂ ਗੱਲ
ਛੱਡ ਦੇ, ਛੱਡ ਦੇ, ਤੇਰਾ ਮੇਰਾ ਕੋਈ ਵਾਸਤਾ ਨਹੀਂ।
ਦੀਦੀ ਸਮਝੋ, ਤੁਸੀਂ ਨਹੀਂ ਸਮਝਦੇ ਪਏ। ਕੱਲ ਨੂੰ ਜੇ ਉਹਨੂੰ ਕੁਛ ਹੋ ਗਿਆ ਨਾ, ਮੈਨੂੰ ਪਤਾ ਵਾ ਮੇਰੀ ਭੈਣ ਨੇ ਆਪ ਨਹੀਂ ਜਿੰਦਾ ਰਹਿਣਾ।
ਸਮਝ ਨਹੀਂ ਆਉਂਦੀ ਮੈਨੂੰ, ਘਟਾਈ ਵਧਾਈ ਦਾ ਨਹੀਂ ਪਤਾ ਤੇ ਲੱਗਣ ਡਿਆ ਦਾ। ਨਹੀਂ ਵੋਟੀਏ ਗੱਲ ਸੁਣ, ਮੈਂ ਆਈ ਦੋ ਮਿੰਟ ਨੂੰ ਮੰਜੂ ਨੂੰ ਪੁੱਛਾਂ ਵਾਂ, ਘਰ ਕੋਈ ਆਏਗਾ ਤੇ ਮੈਨੂੰ ਫੋਨ ਫਾਨ ਕਰਦੀ, ਫੋਨ ਮੇਰੇ ਕੋਲ ਹੀ ਆ। ਮੈਂ ਪੁੱਛਾਂ ਵਾ ਡਿਜ਼ਾਈਨ ਕਿਸ ਤਰ੍ਹਾਂ ਪਾਉਂਦੇ ਪਾਉਂਦੇ ਉਂਤਰਾ ਡਿਜ਼ਾਈਨ ਹੀ ਭੁੱਲ ਜਾਂਦਾ ਈ। ਇਹੋ ਜਿਹੀ ਮੱਤ ਵੱਜੀ ਆ, ਨਿਆਣਿਆਂ ਨੇ ਦਿਮਾਗ ਹੀ ਖਾ ਲਿਆ। ਪੁੱਛ ਕੇ ਆਉਂਦੀ ਇਹਨੂੰ ਮੰਜੂ ਨੂੰ। ਐ ਤਾਂ ਮੈਨੂੰ ਬ- ਜਿੰਨਾ ਚਿਰ ਮੈਨੂੰ ਦੱਸਦੇ ਪਤਾ ਲੱਗ ਜਾਂਦਾ, ਫੇਰ ਚੇਤਾ ਭੁੱਲ ਜਾਂਦਾ। ਖਾਂਦੀ ਹੁਣ ਮੈਂ ਸਿਰ ਜਾ ਕੇ ਮੰਜੂ ਦਾ ਹੀ।
ਮੰਜੂ, ਨੀ ਮੰਜੂ, ਕੀ ਗੱਲ ਤੈਨੂੰ?
ਨਹੀਂ ਨਹੀਂ, ਕੁਛ ਵੀ ਨਹੀਂ।
ਹੈਂ?
ਨਹੀਂ ਨਹੀਂ, ਕੁਛ ਨਹੀਂ।
ਨਹੀਂ, ਕੁਛ ਤੇ ਹੈਗਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕੀ ਗੱਲ, ਰੋਣ ਡਈ ਹੈ?
ਨਹੀਂ, ਵੈਸੇ ਅੱਖਾਂ ਦੇ ਵਿੱਚ ਨਾ ਰੜਕਣ ਜਿਹੀ ਪੈਣ ਡਈ ਸੀ।
ਲੈ, ਵੈਸੇ ਰੜਕ ਕਿੱਦਾਂ ਪੈਣ ਲੱਗ ਪਈ? ਤੇਰੇ ਮੂੰਹ ਮੂਡ ਤੋਂ ਪਤਾ ਲੱਗਣ ਡਿਆ ਵਾ। ਮੈਂ ਤੇ ਆਈ ਸੀ, ਮੈਂ ਕਿਹਾ ਚੱਲ ਮੈਨੂੰ ਪੁੱਛਦੀ ਆ, ਤੂੰ ਤੇਰੇ ਕੋਲ ਡਿਜ਼ਾਈਨ ਪੁੱਛ ਕੇ ਬਣਾਇਆ ਹੀ ਇੰਨਾ। ਉਹ ਫੇਰ ਮੈਂ ਅੱਜ ਸ਼ੁਰੂ ਕਰਨ ਲੱਗੀ ਤੇ ਮੈਂ ਚੇਤਾ ਭੁੱਲ ਗਿਆ, ਮੈਂ ਕਿਹਾ ਮੰਜੂ ਨੂੰ ਪੁੱਛ ਕੇ ਆਉਂਦੀ ਆ। ਚੱਲ ਛੱਡ ਇਹਨੂੰ।
ਨਹੀਂ, ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਤੁਹਾਨੂੰ।
ਨਹੀਂ ਨਹੀਂ, ਤੂੰ ਇਹਨੂੰ ਛੱਡ ਦੂੰ, ਇਹ ਬ- ਇਹ ਬਣਦਾ ਰਹੇਗਾ। ਮੈਨੂੰ ਇਹ ਦੱਸ ਵੀ ਕੀ ਗੱਲ ਤੈਨੂੰ ਹੋਇਆ ਕੀ ਹੈ, ਪਹਿਲਾਂ ਮੈਨੂੰ ਇਹ ਦੱਸ।
ਕੀ ਦੱਸਾਂ ਤੁਹਾਨੂੰ ਮੈਂ?
ਕਿਉਂ?
ਜਸਬੀਰ
ਮੈਂ ਤੇਰਾ ਚਿਹਰਾ ਪੜ੍ਹ ਲੈਂਦੀ, ਮੇਰੀ ਗੱਲ ਸੁਣ, ਤੂੰ ਦੱਸ ਭਾਵੇਂ ਨਾ ਦੱਸ।
ਜਸਬੀਰ ਦੀਦੀ ਆਈ ਸੀ ਤੇ ਤੁਹਾਨੂੰ ਪਤਾ ਉਹਨਾਂ ਦੀ ਬੇਟੀ ਰਿੰਪੀ,
ਅੱਛਾ। ਅੱਛਾ, ਉਹ ਜਸਵੀਰ ਭੈਣ ਜਿਹੜੀ ਤੇਰੀ, ਉਹਦੀ ਕੁੜੀ ਰਿੰ- ਕੀ ਨਾ ਰਿੰਪੀ ਨਾ ਕੀ ਨਾ ਸੀ?
ਰਿੰਪੀ ਰਿੰਪੀ
ਰਿੰਪੀ ਸੀ। ਅੱਜ ਉਹ ਦੋ ਢਾਈ ਤਿੰਨ ਮਹੀਨੇ, ਤਿੰਨ ਕੁ ਮਹੀਨੇ ਹੋ ਗਏ, ਤੂੰ ਮੈਨੂੰ ਕਿਹਾ ਸੀ ਵੀ ਮੈਂ ਵਿਆਹ ਵੀ ਤੇ ਵੀ ਜਾਣਾ ਹੈ, ਉਹ ਉਸੇ ਕੁੜੀ ਦੀ ਗੱਲ ਹੈ?
ਉਹਦੀ ਹੀ ਗੱਲ ਹੈ।
ਅੱਛਾ, ਕੀ ਹੋਇਆ?
ਤੇ ਉਹ ਹੋਣਾ ਕੀ ਹੈ, ਬੰਦੇ ਨਾ ਲਾਲਚੀ ਹੈਗੇ ਆ ਤੇ ਸਹੀ ਨਹੀਂ ਲੱਗਦੇ ਪਏ, ਤੇ ਪਰ ਮੇਰੀ ਭੈਣ ਮੰਨਣ 'ਚ ਹੀ ਨਹੀਂ ਤਿਆਰ। ਉਹ ਕਹਿੰਦੀ ਮੇਰੇ ਕੁੜਮ ਹੀ ਬੜੇ ਵਧੀਆ ਵਾ। ਦੱਸੋ ਉਹਨੂੰ ਮੈਂ ਕਿੱਦਾਂ ਸਮਝਾਵਾਂ ਕਿ ਤੇਰੇ ਬ- ਕੁੜਮ ਸਹੀ ਹੈ ਜਾਂ ਨਹੀਂ ਸਹੀ ਹੈਗੇ? ਮੈਨੂੰ ਤੇ ਕੁਝ ਸਮਝ ਨਹੀਂ ਆਉਣ ਡਈ।
ਮੇਰੀ ਗੱਲ ਸੁਣ, ਸਹੀ ਨਹੀਂ ਗਏ ਕੀ ਮਤਲਬ ਵੀ ਉਹਦੀ ਮਾਂ ਨੂੰ ਨਹੀਂ ਪਤਾ ਹੈਗਾ?
ਮਾਂ ਨੂੰ ਤੇ ਪਤਾ ਨਹੀਂ ਲੱਗਦਾ ਪਿਆ, ਕੁੜੀ ਸਭ ਕੁਝ ਦੱਸਦੀ ਪਈ ਹੈ, ਪਰ ਮਾਂ ਮੰਨਣ 'ਚ ਤਿਆਰ ਹੀ ਨਹੀਂ ਹੈਗੀ। ਉਹ ਕਹਿੰਦੀ ਮੇਰੀ ਧੀ ਬਹੁਤ ਵਧੀਆ ਹੈਗੀ ਹੈ, ਤੂੰ ਨਾ ਉਹਦੇ ਤੇ ਘਰ ਆਇਆ ਜਾਇਆ ਕਰ, ਬਿਲਕੁਲ ਨਹੀਂ ਆਣਾ ਜਾਣਾ। ਉਹ ਕੁੜੀ ਨੇ ਮੇਰੇ ਨਾਲ ਸਾਰੀ ਗੱਲ ਕਰ ਲੈਂਦੀ ਹੈ। ਕਦੀ ਉਹਨਾਂ ਕੋਲ ਪੈਸੇ ਮੰਗਦੇ ਆ, ਵਿਆਹ ਤੋਂ ਪਹਿਲਾਂ ਵੀ ਵੀਹ ਲੱਖ ਰੁਪਇਆ ਲਿੱਤਾ ਉਹਨਾਂ ਨੇ, ਤੇ ਹੁਣ ਫਿਰ ਵੀਹ ਬਾਈ ਲੱਖ ਰੁਪਏ ਦੀ ਡਿਮਾਂਡ ਰੱਖੀ ਹੋਈ ਹੈ, ਤੇ ਉਹ ਬੰਦੇ ਸਹੀ ਹੋਣਗੇ?
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉਹਨੇ ਸਾਰੀਆਂ ਗੱਲਾਂ ਤੈਨੂੰ ਦੱਸੀਆਂ, ਤੈਨੂੰ ਯਕੀਨ ਆ ਗਿਆ, ਤੇ ਉਹਦੀ ਮਾਂ ਨੂੰ ਕਿਉਂ ਨਹੀਂ ਆਣ ਡਿਆ ਯਕੀਨ?
ਇਹੀ ਤੇ ਮੈਂ ਕਰਨੀ ਪਈ ਆ। ਉਹਦੀ ਜਿਹੜੀ ਮੁੰਡੇ ਦੀ ਮਾਂ ਵਾ ਨਾ, ਬੜੀ ਗੰਦੀ ਹੈ। ਉਹਨੇ ਪਤਾ ਨਹੀਂ ਕੀ ਉਹਨਾਂ ਨੂੰ ਕਿਹਾ ਤੇ ਕੀ ਨਹੀਂ ਕਿਹਾ, ਬਸ ਉਹ ਆਪਣੀ ਕੁੜਮਣੀ ਦੇ ਗੁਣ ਗਾਈ ਜਾਂਦੇ ਪਏ।
ਅੱਛਾ, ਵਿਆਹੀ ਕਿੱਥੇ ਸੀ ਕੁੜੀ?
ਵਿਆਹੀ ਪੁਤਲੀ ਘਰ ਨਹੀਂ ਹੈਗਾ,
ਆਹੋ, ਠੀਕ ਹੈ, ਹਾਂ ਹੈਗਾ।
ਪੁਤਲੀ ਘਰ, ਤੇ ਉੱਥੇ ਵਿਆਹੀ ਤੇ ਨੌ ਨੰਬਰ ਗਲੀ ਦੇ ਵਿੱਚ।
ਨੌ ਨੰਬਰ ਗਲੀ ਹੈ?
ਹਾਂਜੀ।
ਲੈ, ਨੌ ਨੰਬਰ ਗਲੀ ਚ ਤੇ ਮੇਰੇ ਸਾਰੇ ਵਾਕਫ ਹੈ ਉਹ।
ਅੱਛਾ ਜੀ।
ਹਾਂ, ਤੇ ਹੋਰ ਉੱਥੇ ਕਿੱਦਾਂ ਕਿਹੜਾ ਘਰ ਵਿਆਹੀ ਹੈ?
ਪੁਸ਼ਪਿੰਦਰ ਜੀ ਉਹਦੀ ਮਾਂ ਦਾ ਨਾਮ,
ਪੁਸ਼ਪਿੰਦਰ,
ਚੌੜਾ ਜਿਹਾ ਉਹਦਾ ਮੂੰਹ ਜੇ ਥੋੜਾ ਜਿਹਾ।
ਮੇਰੇ ਦਿਮਾਗ 'ਚ ਆ ਰਿਹਾ। ਅੱਛਾ ਅੱਛਾ, ਕੱਦ ਵੀ ਉਹਦਾ ਹਿਸਾਬ ਦਾ ਹੀ ਹੈ, ਹੈ ਨਾ?
ਹਾਂ ਹਾਂ, ਗੋਰੀ ਜਿਹੀ ਹੈਗੀ ਹੈ।
ਗੋਰੀ ਜਿਹੀ ਹੈਗੀ ਆ। ਅੱਛਾ, ਪੁਸ਼ਪਿੰਦਰ ਕੌਰ ਦੇ ਮੁੰਡੇ ਨਾਲ ਵਿਆਹੀ ਆ।
ਹਾਂਜੀ,
ਕਿਹੜੇ ਮੁੰਡੇ ਨਾਲ ਵਿਆਹੀ ਹੈ? ਉਹਦੇ ਤੇ ਹੈਗੇ ਤਿੰਨ ਮੁੰਡੇ।
ਵਿਚਕਾਰਲੇ ਮੁੰਡੇ ਨਾਲ। ਪਹਿਲੇ ਦਾ ਤੇ ਵਿਆਹ ਹੋਇਆ ਹੈ, ਇਹ ਵਿਚਕਾਰਲੇ ਮੁੰਡੇ ਨਾਲ, ਤੇ ਛੋਟਾ ਜਿਹਾ ਛੜਾ ਮਲੰਗ ਹੈਗਾ ਜੇ, ਘਰ ਬੈਠਾ ਹੋਇਆ ਜੇ।
ਕੀ ਕਿਹਾ? ਵਿਚਕਾਰ ਦੇ ਮੁੰਡੇ ਨਾਲ?
ਹਾਂਜੀ।
ਵਿਚਕਾਰ ਵਾਲਾ ਮੁੰਡਾ ਤਾਂ ਪਹਿਲਾਂ ਵਿਆਹਿਆ ਸੀ, ਆ ਪਿੱਛੇ ਤਲਾਕ ਹੋ ਕੇ ਹਟਿਆ ਦਾ।
ਹੈਂ?
ਨਹੀਂ ਭੈਣ ਜੀ, ਇਹ ਨਹੀਂ ਹੋ ਸਕਦਾ।
ਦੱਸ, ਤੇਰੀ ਮੱਤ ਵੱਜੀ, ਮੈਂ ਕੋ ਝੂਠ ਬੋਲਣਾ ਮੈਂ ਹੈਂ? ਸਾਡੇ ਰਿਸ਼ਤੇਦਾਰ ਦੀ ਕੁੜੀ ਉਹਨਾਂ ਦੀ ਵਿਆਹੀ ਸੀ ਵਿਚਕਾਰ ਦੇ ਮੁੰਡੇ ਨੂੰ, ਜਿਹਦਾ ਤਲਾਕ ਹੋਇਆ ਵਾ।
ਨਹੀਂ ਭੈਣ ਜੀ, ਉਹ ਤੇ ਕਹਿੰਦੇ ਉਹਨਾਂ ਦਾ ਮੁੰਡਾ ਬਾਹਰ ਹੈਗਾ ਜੇ।
ਅੱਛਾ, ਹੋਰ ਹੋਰ ਵੀ ਕੁਝ ਕਿਹਾ ਹੋਣਾ ਉਹਨਾਂ ਨੇ?
ਨਹੀਂ, ਬਸ ਇਹੀ ਕਹਿੰਦੇ ਸਾਡਾ ਮੁੰਡਾ ਬਾਹਰ ਹੈਗਾ ਵਾ।
ਉਹਨਾਂ ਦਾ ਸਾਰਾ ਟੱਬਰ ਲਾਲਚੀਆਂ ਦੀ ਪਾਂਡੀ, ਸਮਝ ਆਈ? ਉਹ ਕੁੜੀ ਸਾਡੀ ਨਾਲ ਵੀ ਇਸ ਤਰ੍ਹਾਂ ਹੀ ਧੋਖਾ ਆਇਆ ਵਾ ਉੱਥੇ ਮੁੰਡੇ ਦੇ ਨਾਲ। ਬੜੇ ਪ੍ਰੇਮ ਪਿਆਰ ਨਾਲ ਸਾਡਾ ਮੁੰਡਾ ਬਾਹਰ ਗਿਆ ਹੈ, ਸਾਡਾ ਮੁੰਡਾ ਹੈ, ਲੱਖ ਲੱਖਾਂ ਕਮਾਉਂਦਾ ਜੇ ਉਹ। ਮੁੜ ਕੇ ਜਦੋਂ ਹੋਇਆ ਵਿਆਹ ਤਾਂ ਕਦੀ ਕੋਈ ਡਿਮਾਂਡ ਪੂਰੀ ਕਰ, ਕਦੀ ਕੋਈ ਡਿਮਾਂਡ ਪੂਰੀ ਕਰ, ਕਦੀ ਕੋਈ ਡਿਮਾਂਡ। ਜਿੰਨਾ ਚਿਰ ਤੇ ਉਹਨਾਂ ਸਾਡੇ ਰਿਸ਼ਤੇਦਾਰਾਂ ਨੇ ਡਿਮਾਂਡਾਂ ਪੂਰੀਆਂ ਕਰਤੀਆਂ, ਉਹਨਾਂ ਚਿਰ ਤੇ ਚਾਰ ਦਿਨ ਸੌਖੇ ਕੁੜੀ ਨੇ ਲਏ ਕੱਟ। ਕਹਿੰਦੇ ਆ ਵੀ ਖਾਂਦੇ ਖਾਂਦੇ ਤਾਂ ਖੂਹ ਵੀ ਖਾਲੀ ਹੋ ਜਾਂਦਾ। ਉਹ ਕਿੰਨਾ ਕੁ ਧੀ ਦਾ ਘਰ ਭਰਨਾ ਸੀ ਹੈਂ? ਤੇ ਉਹ ਜਦੋਂ ਨਹੀਂ ਦਿੱਤਾ ਤੇ ਉਦੋਂ ਤਲਾਕਾਂ ਤੱਕ ਗੱਲਾਂ ਪਹੁੰਚਾਤੀਆਂ। ਮੁੰਡਾ ਨਾ ਕੰਮ ਕਰਦਾ ਨਾ ਕਾਜ ਕਰਦਾ।
ਨਹੀਂ ਭੈਣ ਜੀ, ਤੁਹਾਨੂੰ ਭੁਲੇਖਾ ਲੱਗਾ ਹੋਣਾ ਕਿ ਮੁੰਡਾ ਵਿਆਹਿਆ ਨਹੀਂ ਹੋ ਸਕਦਾ ਜੇ।
ਅੱਛਾ, ਚੱਲ ਹੋ ਸਕਦਾ ਮੈਨੂੰ ਭੁਲੇਖਾ ਵੀ ਲੱਗ ਸਕਦਾ ਹੈ। ਤੇਰੇ ਕੋਲ ਫੋਟੋ ਹੈਗੀ ਹੈ ਉਸ ਮੁੰਡੇ ਦੀ?
ਹਾਂਜੀ।
ਦਿਖਾ ਫਿਰ, ਹੁਣੇ ਸ਼ੱਕ ਨਿਕਲ ਜਾਂਦਾ ਹੈ। ਕਿਹੜੀ ਤੂੰ ਗੱਲ ਕਹੀ ਹੋ?
ਇਹ ਦੇਖੋ।
ਲੈ, ਐਸੇ ਮੁੰਡੇ ਤੇ ਮੈਂ ਤੈਨੂੰ ਗੱਲ ਕਰਨ ਡਈ ਆ, ਐਸੇ ਮੁੰਡੇ ਦਾ ਇਹ ਤਲਾਕ। ਮੇਰੀ ਗੱਲ ਸੁਣ, ਆ ਹੁਣ ਜੋ ਮੈਨੂੰ ਗੱਲਾਂ ਦੱਸਣ ਡਈ ਕਿ ਚਾਰ ਦਿਨ ਪਹਿਲਾਂ ਮੇਰੇ ਨਾਲ ਗੱਲ ਕਰ ਲੈਂਦੀ।
ਦੱਸੋ, ਉਹਨਾਂ ਨੇ ਤਾਂ ਮੌਕਾ ਹੀ ਨਹੀਂ ਦਿੱਤਾ ਕੋਈ।
ਉਹਨਾਂ ਨੇ
ਝੱਟ ਮੰਗਣੀ ਤੇ ਭੱਟ ਵਿਆਹ ਕਰ ਲਿਆ ਉਹਨਾਂ ਨੇ।
ਏਦਾਂ ਹੀ ਕਰਨਾ ਸੀ। ਉਹ ਬੜੇ ਧੋਖੇਬਾਜ਼ ਬੰਦੇ ਨੇ, ਮੈਂ ਤੈਨੂੰ ਦੱਸਾਂ। ਤਾਂ ਤੂੰ ਇੰਜ ਕਰ, ਤੈਨੂੰ ਨਹੀਂ ਵਿਸ਼ਵਾਸ ਨਾ ਤੇ ਮੈਂ ਤੈਨੂੰ ਕੁੜੀ ਦੀ ਦਾਦੀ ਕੋਲ ਲੈ ਜਾਂਦੀ ਆ। ਇਹਦੇ ਦੁੱਖੋਂ ਕੁੜੀ ਦੀ ਮਾਂ ਮਰੀ ਓ ਕਾ ਉਹਨਾਂ ਦਾ ਘਰ ਦਾ ਟੱਬਰ ਸਾਰਾ ਹੀ ਉਜੜ ਗਿਆ ਈ।
ਹਾਏ,
ਤੇ ਜੇ ਬਚਣਾ ਹੀ ਨਾ, ਮੈਂ ਤੇਰਾ ਵਹਿਮ ਹੁਣੇ ਕਢਾ ਦਿੰਦੀ ਆ।
ਨਹੀਂ ਭੈਣ ਜੀ,
ਮੈਂ ਤੈਨੂੰ ਦੱਸਾਂ, ਨਹੀਂ ਸੱਚ ਗੱਲ ਹੈਗੀ ਉਹ।
ਮੇਰੀ ਭੈਣ ਨੇ ਤੇ ਜਿੰਦਿਆਂ ਜੀ ਮਰ ਜਾਣਾ ਵਾ।
ਮੈਂ ਤੈਨੂੰ ਤਾਂ ਹੀ ਤੇ ਕਹਿਣ ਡਈ ਆ, ਜੇ ਆਪਣਾ ਟੱਬਰ ਭੈਣ ਦਾ ਬਚਾਣਾ ਹੀ ਨਾ ਤੇ ਕੁੜੀ ਨੂੰ ਬਚਾਣਾ ਹੀ ਤੇ ਚੱਲ।
ਭੈਣ ਜੀ, ਹੈਲੀ ਗੱਲ ਮੇਰੀ ਭੈਣ ਸਾਹਮਣੇ ਕਹਿ ਦੋਗੇ ਨਾ ਤੁਸੀਂ?
ਲੈ, ਕਹਿਣਾ ਕਿਉਂ ਨਹੀਂ? ਜੇ ਗੁਆਂਢੀਆਂ ਨੇ ਗੁਆਂਢੀਆਂ ਦੇ ਕੰਮ ਨਹੀਂ ਆਣਾ ਤਾਂ ਹੋਰ ਕਿਹਦੇ ਆਣਾ ਵਾ? ਮੇਰੀ ਸੁਣ ਗੱਲ, ਇਹਨਾਂ ਦਾ ਇਹੋ ਜਿਹਾ ਪਰਿਵਾਰ ਗੰਦਾ ਟੱਕਰਿਆ ਸੀ। ਮਾਂ ਵੀ ਮਰ ਗਈ ਕੁੜੀ ਦਾ, ਕੁੜੀ ਦੀ ਪਿਓ ਵੀ ਮਰ ਗਿਆ, ਕੁੜੀ ਆਪ ਵੀ ਖੁਦ ਇਹਨਾਂ ਦੇ ਦੁੱਖੋਂ ਮਰ ਗਈ, ਬਚਾ ਹੀ ਕੱਖ ਨਹੀਂ।
ਹਾਏ ਨਹੀਂ, ਮੈਂ ਆਪਣੀ ਰਿੰਪੀ ਨਾਲ ਏਦਾਂ ਨਹੀਂ ਹੋਣ ਦੇਣਾ। ਤੁਸੀਂ ਮੈਨੂੰ ਚੱਲੋ ਲੈ ਕੇ ਉੱਧਰ।
ਚੱਲ, ਮੈਂ ਤੈਨੂੰ ਹੁਣੇ ਲੈ ਕੇ ਜਾਂਦੀ ਆ।
ਚਲੋ
ਤੇਰਾ ਵਹਿਮ ਮੈਂ ਕਢਵਾ ਕੇ ਰੱਖਣਾ।
ਚਲੋ
ਧੀ ਦੱਸ, ਤੇਰੀ ਪ- ਲੱਗਦੀ ਆ ਕੁਛ ਤੇ ਮੇਰੀ ਵੀ ਤਾਂ ਉਹ ਭਣੇਵੀਂ ਹੋਈ ਆ।
ਚਲੋ।
ਚੱਲ ਚੱਲ ਤੁਰ। ਚੱਲ ਆ ਹੁਣ ਮੈਂ।
ਮੈਂ ਤੇ ਆਪਣੀ ਧੀ ਬਚਾ ਨਹੀਂ ਸਕਦੀ। ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਤੇ ਬਚਾ ਲਓ। ਵੇਖ ਮੰਜੂ।
ਪਤਾ ਨਹੀਂ ਮੈਨੂੰ ਇੰਜ ਕਿਉਂ ਲੱਗਣ ਡਿਆ ਕਿ ਮੈਂ ਮੰਜੂ ਦੀ ਕੋਈ ਗੱਲ ਸਮਝ ਨਹੀਂ ਪਾ ਰਹੀ। ਮ- ਮੰਜੂ ਮੇਰੀ ਕੁੜੀ ਦਾ ਭਲਾ ਕਰਨ ਡਈ ਆ ਕਿ ਬੁਰਾ ਸੋਚਣ ਡਈ ਆ? ਨਹੀਂ ਨਹੀਂ, ਜੋ ਮੈਂ ਅੱਜ ਨਾਲ ਕਰਕੇ ਆਈ ਨਾ, ਬਿਲਕੁਲ ਸਹੀ ਕਰਕੇ ਆਈ ਆ। ਕਿਉਂ ਨਾ ਮੈਂ ਅਨਿਲ ਨਾਲ ਗੱਲ ਕਰਾਂ ਕਿ ਇਹਨੂੰ ਸਮਝਾ ਕੇ ਰੱਖ। ਪਰ ਜੇ ਉਹਨੇ ਕਹਿਤਾ ਕਿ ਤੂੰ ਮੇਰੇ ਆਦਮੀ ਨਾਲ ਗੱਲ ਕਿਉਂ ਕੀਤੀ, ਜੋ ਹੁੰਦਾ ਹੋ ਜਾਵੇ, ਉਹਦੇ ਨਾਲ ਗੱਲ ਕਰਕੇ ਰਹਿਣੀ ਹੈ। ਕਿ ਵੀਰ ਜੀ ਨਾਲ ਗੱਲ ਕਰਾਂ? ਨਹੀਂ ਨਹੀਂ, ਵੀਰੇ ਨਾਲ ਨਹੀਂ ਗੱਲ ਕਰਨੀ, ਸਿੱਧੀ ਅਨਿਲ ਨਾਲ ਗੱਲ ਕਰਦੀ ਆ ਮੈਂ ਇਸ ਵੇਲੇ ਟਾਈਮ। Hello, hello.
Hello.
Anil.
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਨਿਲ ਵੇਖ, ਬਹੁਤੀਆਂ ਤੇ ਮੈਂ ਤੇਰੇ ਨਾਲ ਗੱਲਾਂ ਕਰ ਲਈਆਂ ਨਹੀਂ, ਗੱਲ ਤਾਂ ਤੇਰੇ ਤੱਕ ਨਿੱਕੀ ਨਿੱਕੀ ਸਾਰੀ ਪਹੁੰਚ ਜਾਂਦੀ ਆ। ਥੋੜਾ ਜਿਹਾ ਨਾ ਮੰਜੂ ਨੂੰ ਸਮਝਾ ਕੇ ਰੱਖ ਕਿ ਮੇਰੀ ਕੁੜੀ ਦੀ ਜ਼ਿੰਦਗੀ ਵਿੱਚ ਐਵੇਂ ਦਖਲਅੰਦਾਜ਼ੀ ਨਾ ਕਰੇ।
ਕੀ ਸਮਝਾਵਾਂ ਉਹਨੂੰ? ਕੀ ਕੀਤਾ ਉਹਨੇ?
ਕੀ ਕੀਤਾ ਉਹਨੇ? ਇਹਦਾ ਮਤਲਬ ਤੈਨੂੰ ਸਾਰੀ ਗੱਲ ਦਾ ਪਤਾ ਹੈ।
ਕਿਹੜੀ ਗੱਲ ਹੈ? ਮੈਨੂੰ ਦੱਸੇਂਗੀ ਤਾਂ ਫੇਰ ਹੀ ਪਤਾ ਲੱਗੇਗਾ।
ਐਵੇਂ ਨਾ ਤੁਸੀਂ ਦੋਵੇਂ ਜੀ ਬਹੁਤੇ ਚਲਾਕ ਨਾ ਬਣੋ। ਮੈਂ ਰਿੰਪੀ ਬਾਰੇ ਗੱਲ ਕਰਨ ਡਈ ਆ। ਮੇਰੀ ਕੁੜੀ ਬੜੇ ਵਧੀਆ ਘਰ 'ਚ ਵਿਆਹੀ ਆ, ਪਰ ਉਹਨੂੰ ਪਤਾ ਨਹੀਂ ਕੀ ਗੱਲ ਆ, ਇੱਕੋ ਗੱਲ ਕਹੀ ਜਾਂਦੀ ਆ ਕਿ ਰਿੰਪੀ ਦੇ ਸਹੁਰੇ ਚੰਗੇ ਨਹੀਂ, ਰਿੰਪੀ ਦੇ ਸਹੁਰੇ ਲਾਲਚੀ ਆ, ਰਿੰਪੀ ਦੇ ਸਹੁਰੇ ਲਾਲਚੀ ਆ।
ਚੁੱਪ ਕਰ ਤੇ ਮੇਰੀ ਗੱਲ ਸੁਣ ਧਿਆਨ ਨਾਲ। ਉਹ ਜੋ ਕਹਿੰਦੀ ਪਈ ਹੈ ਸਹੀ ਕਹਿੰਦੀ ਪਈ ਹੈ।
ਸਹੀ ਕਹਿੰਦੀ ਪਈ ਆ?
ਤੇ ਹੋਰ।
ਕੀ ਸਹੀ ਕਹਿੰਦੀ ਪਈ ਆ? ਮੇਰੀ ਕੁੜੀ ਦਾ ਘਰ ਬਰਬਾਦ ਕਰਨ ਡਈ ਆ ਤੇ ਉਹ ਸਹੀ ਕਰਨ ਡਈ ਆ?
ਕੀ ਬਰਬਾਦ ਕਰਨ ਦੀ ਹੈ? ਉਹ ਕੋਈ ਉੱਥੇ ਬੈਠੀ ਹੈ ਜਾ ਕੇ ਤੇਰੀ ਕੁੜੀ ਦੇ ਕੋਲ ਬੈਠੀ ਹੈ ਕਿ ਤੇਰੇ ਕੁੜੀ ਦੇ ਗੁਆਂਢ ਰਹਿੰਦੀ ਹੈ ਜਾਂ ਉਹਨਾਂ ਨੂੰ ਫੋਨ ਵਗੈਰਾ ਕਰਦੀ ਹੈ? ਇਹ ਤੇ ਤੈਨੂੰ ਅਸੀਂ ਫੋਨ ਕਰਨਾ ਨਹੀਂ, ਨਾ ਹੀ ਤੇਰਾ ਫੋਨ ਸੁਣਨਾ ਸੀਗਾ। ਸ਼ੁਕਰ ਕਰ ਤੇਰਾ ਫੋਨ ਆਇਆ ਤੇ ਮੈਂ ਚੁੱਕ ਲਿਆ ਵਾ। ਤੂੰ ਸਾਡੇ ਕੋਲੋਂ ਪੁੱਛਿਆ? ਜਦੋਂ ਉਹ ਮੰਜੂ ਤੈਨੂੰ ਸਹੀ ਸਲਾਹ ਦਿੰਦੀ ਪਈ ਸੀ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਤੂੰ ਸਮਝੀ ਹੈ? ਇੱਕ ਗੱਲ ਨਹੀਂ ਸਮਝੀ ਤੂੰ, ਨਾ ਤੂੰ ਸਾਡੀ ਮੰਨੀ ਤੇ ਹੁਣ ਸਾਡੇ ਤੇ ਇਲਜ਼ਾਮ ਲਾਉਂਦੀ ਪਈ ਹੈ।
ਪਰ ਮੇਰੀ ਗੱਲ ਸੁਣੋ, ਜਦੋਂ ਰਿਸ਼ਤਾ ਹੋਣ ਡਿਆ ਸੀ ਉਹਦਾ ਬਾਹਰ ਤੇ ਤੁਹਾਨੂੰ ਇਤਰਾਜ਼ ਸੀ, ਤੁਸੀਂ ਮੇਰੇ ਕੋਲ ਕਿਉਂ ਪੁੱਛਦੇ ਸੀ ਕਿ ਫੋਟੋ ਦੇ, ਆਹ ਦੇ, ਕਿਹੜੀ ਕੰਟਰੀ 'ਚ ਰਹਿੰਦਾ, ਕਿੱਥੇ ਰਹਿੰਦਾ? ਮੈਂ ਕਿਉਂ ਦੱਸਾਂ?
ਉਹ ਐਸੇ ਕਰਕੇ ਮੈਂ ਪੁੱਛਣ ਡਿਆ ਸਾਂ ਕਿ ਮੁੰਡਾ ਬਾਹਰ ਗਿਆ ਵੀ ਹੈਗਾ ਕਿ ਨਹੀਂ, ਐਵੇਂ ਤਾਂ ਤੁਹਾਨੂੰ ਬਾਹਰ ਦਾ ਝਾਂਸਾ ਦੇ ਕੇ ਤੇ ਤੁਹਾਡੀ ਕੁੜੀ ਦੇ ਨਾਲ ਵਿਆਹ ਕਰਾ ਕੇ ਤੇ ਆਪ ਉੱਥੇ ਆਰਾਮ ਨਾਲ ਬੈਠੇ ਨੇ। ਤੁਸੀਂ ਪਤਾ ਕੀਤਾ ਪਹਿਲਾਂ?
ਉਹਦੀ ਮਾਂ ਨੇ ਜੋ ਕਿਹਾ ਸਹੀ ਕਿਹਾ ਹੈਗਾ।
ਉਹਦੀ ਮਾਂ ਨੇ ਕਿਹਾ ਨਾ, ਕੋਈ ਆਂਢ ਗੁਆਂਢ ਕਿਸੇ ਕੋਲੋਂ ਪੁੱਛਿਆ ਵੀ ਉਹ ਬੰਦੇ ਕਿਹੋ ਜਿਹੇ ਨੇ, ਮੁੰਡਾ ਕਿਹੋ ਜਿਹਾ?
ਮੈਨੂੰ ਕੀ ਲੋ ਅਨਿਲ, ਮੈਨੂੰ ਕੀ ਲੋੜ ਪਈ ਆਂਢ ਗੁਆਂਢ ਨੂੰ ਪੁੱਛਣ ਦੀ?
ਤੇ ਜਦੋਂ ਅਸੀਂ ਤੈਨੂੰ ਦੱਸਦੇ ਪਏ ਸੀਗੇ ਤੇ ਤੈਨੂੰ ਲੱਗਦਾ ਸੀਗਾ ਪਤਾ ਨਹੀਂ ਅਸੀਂ ਭਾਂਜੀ ਮਾਰਨ ਡਏ ਆ।
ਬਸ
ਮੰਜੂ ਨੇ ਤੈਨੂੰ ਸਾਰਾ ਸਹੀ ਕਿਹਾ ਨਹੀਂ ਕਿ ਨਹੀਂ?
ਤੁਸੀਂ ਨਾ ਅਸਲ 'ਚ ਦੋਵੇਂ ਜੀ ਸੜ ਗਏ ਜੇ ਕਿ ਮੇਰੀ ਕੁੜੀ ਚੰਗੇ ਘਰ ਚੱਲੀ ਆ। ਤੁਹਾਨੂੰ ਬਾਹਰ ਜਾਣ ਲੱਗਿਆ ਕਿੰਨਾ ਟਾਈਮ ਲੱਗਿਆ ਤੇ ਮੇਰੀ ਕੁੜੀ ਨੂੰ ਸਹੁਰੇ ਹੀ ਬਾਹਰ ਮਿਲਣ ਡਏ ਆ।
ਉਹ ਮੇਰੀ ਗੱਲ ਸੁਣ, ਸਾਡੇ ਨਾਲ ਬਹੁਤੀ ਗੱਲ ਕਰਨ ਦੀ ਲੋੜ ਨਹੀਂ। ਤੂੰ ਜਾਣ, ਤੇਰਾ ਕੰਮ ਜਾਣੇ। ਵਿਆਹ ਤੂੰ ਕੀਤਾ, ਨਾ ਸਾਡੇ ਕੋਲੋਂ ਪੁੱਛਿਆ, ਨਾ ਸਾਨੂੰ ਸੱਦਿਆ, ਨਾ ਸਾਡੇ ਨਾਲ ਸਾਡੇ ਕੋਲੋਂ ਕੋਈ ਸਲਾਹ ਲਿੱਤੀ। ਸਲਾਹ ਲੈਂਦੀ ਤੇ ਤੈਨੂੰ ਅਸੀਂ ਚੰਗੀ ਸਲਾਹ ਦਿੰਦੇ, ਅੱਜ ਤੇਰੀ ਕੁੜੀ ਦਾ ਘਰ ਬਰਬਾਦ ਨਾ ਹੁੰਦਾ। ਕੁੜੀ ਦਾ ਘਰ ਨਹੀਂ ਬਰਬਾਦ ਹੋਇਆ, ਕੁੜੀ ਬਰਬਾਦ ਹੋਈ ਹੈ।
ਕੀ
ਇਹਦੀ ਸਾਰੀ ਜ਼ਿੰਮੇਵਾਰੀ ਤੇਰੀ ਹੈ, ਸਾਨੂੰ ਕਿਉਂ ਭੰਡਣ ਡਈ ਆ ਤੂੰ?
ਗੱਲ ਬਿਲਕੁਲ ਸਹੀ ਆ। ਮੈਂ ਜਿਹੜੀ ਗੱਲ ਕਰਕੇ ਆਈ ਨਾ ਮੰਜੂ ਨਾ, ਉਹ ਬਿਲਕੁਲ ਸਹੀ ਗੱਲ ਕਰਕੇ ਆਈ। ਤੁਹਾਡੀ ਸਾਰਿਆਂ ਦੀ ਨਿਗਾਹ ਨਾ ਮੇਰੀ ਜਾਇਦਾਦ ਤੇ ਆ, ਕਿਉਂਕਿ ਮੇਰੀ ਕੁੜੀ ਕੱਲੀ ਕੱਲੀ ਆ।
ਤੇਰੀ ਕੱਲੀ ਕੱਲੀ ਕੁੜੀ ਤੇ ਸ- ਅਸੀਂ ਘੱਟ ਹੈਗੇ ਆ? ਸਾਡੇ ਕੋਲ ਜੈ- ਜ਼ਮੀਨ ਜਾਇਦਾਦ ਨਹੀਂ ਗੀ? ਸਾਡੇ ਕੋਲ ਕੁਛ ਨਹੀਂ ਗਾ? ਕੀ ਨਹੀਂ ਗਾ ਸਾਡੇ ਕੋਲ? ਅਸੀਂ ਤੇਰੇ ਕੋਲੋਂ ਕਦੀ ਮੰਗਿਆ ਵਾ?
ਤੇ ਫਿਰ ਤੁਸੀਂ ਖੁਸ਼ ਕਿਉਂ ਨਹੀਂ ਹੋਣ ਡੇ ਉਹਦੇ ਰਿਸ਼ਤੇ ਤੋਂ? ਤੁਹਾਨੂੰ ਤਾਂ ਸਗੋਂ ਖੁਸ਼ੀ ਮਨਾਉਣੀ ਚਾਹੀਦੀ।
ਅਸੀਂ
ਪਹਿਲਾਂ ਤੁਸੀਂ ਕਹਿੰਦੇ ਸੀ ਕਿ ਰਿੰਪੀ ਸਾਡੀ ਧੀ ਆ, ਰਿੰਪੀ ਦਾ ਸਾਰੇ ਕਾਰਜ ਆਪਾਂ ਰਚਾਵਾਂਗੇ, ਤੇ ਹੁਣ ਤੁਹਾਨੂੰ ਕੀ ਹੋ ਗਿਆ? ਸਾਰਾ ਕੁਝ ਤਾਂ ਮੈਂ ਕੀਤਾ ਨਾ।
ਜੇ ਸਾਡੀ ਧੀ ਹੈ ਤੇ ਅਸੀਂ ਤੈਨੂੰ ਸਮਝਾਉਂਦੇ ਸਾਂ, ਤੂੰ ਸਾਡੀ ਇੱਕ ਗੱਲ ਨਹੀਂ ਮੰਨੀ। ਜਾਂ ਤੇ ਮੰਨਦੀ ਤੇ ਅੱਜ ਤੂੰ ਇਹ ਪਛਤਾਉਂਦੀ ਨਾ। ਕਿਹੜੀ ਗੱਲੋਂ ਕਹਿਣ ਡਈ ਆ ਤੇਰੀ ਕੁੜੀ ਦਾ ਘਰ ਬਰਬਾਦ ਹੋ ਗਿਆ?
ਮੈਂ ਪਛਤਾਣ ਡਈ ਆ? ਮੈਂ ਤਾਂ ਕੋਈ ਪਛਤਾਣ ਨਹੀਂ ਡਈ। ਤੁਹਾਨੂੰ ਕੁਝ ਹੋਣ ਡਿਆ ਕਿ ਕੁੜੀ ਚੰਗੇ ਘਰ ਕਿਉਂ ਚਲੀ ਗਈ ਆ। ਮੇਰੀ ਕੁੜੀ ਬਹੁਤ ਸੁਖੀ ਹੈਗੀ ਆ। ਮੈਂ ਤਾਂ ਸੋਚਿਆ ਸੀ ਕਿ ਮੈਂ ਅਲੀ ਨੂੰ ਫੋਨ ਕਰਕੇ ਸਮਝਾਨੀ ਆ ਕਿ ਮੰਜੂ ਨੂੰ ਸਮਝਾਵੇ, ਪਰ ਤੁਸੀਂ ਦੋਵੇਂ ਜੀ, ਮੈਨੂੰ ਲੱਗ ਗਿਆ ਤੁਹਾਡਾ ਸਾਰਾ ਪਤਾ।
ਉਹ ਮੇਰੀ ਗੱਲ ਸੁਣ ਭੈਣਾ, ਤੂੰ ਜਾਣ ਤੇ ਤੇਰਾ ਕੰਮ ਜਾਣੇ, ਸਾਨੂੰ ਕੋਈ ਦੋਸ਼ ਦੇਣ ਦੀ ਲੋੜ ਨਹੀਂ ਗੀ। ਕਿਉਂ ਨਾ ਤੂੰ ਸਾਡੇ ਕੋਲੋਂ ਪੁੱਛਿਆ ਨਾ ਗਿੱਛਿਆ, ਨਾ ਤੂੰ ਮੁੰਡੇ ਵਾਲਿਆਂ ਦੀ ਇਨਕੁਆਇਰੀ ਕੀਤੀ, ਨਾ ਉਹਨਾਂ ਦਾ ਪਤਾ ਕੀਤਾ। ਬਾਹਰ ਬਸ ਤੁਹਾਨੂੰ ਇਹ ਹੈਗਾ ਸੀਗਾ ਬਈ ਮੁੰਡਾ ਬਾਹਰ ਹੈਗਾ, ਸਾਡੀ ਵੀ ਕੁੜੀ ਬਾਹਰ ਚਲੀ ਜਾਏਗੀ। ਜਦੋਂ ਵੀ ਕੋਈ ਰਿਸ਼ਤਾ ਕਰੀਏ, ਅਸੀਂ ਤੈਨੂੰ ਐਸੇ ਕਰਕੇ ਫੋਨ ਕਰਦੇ ਸਾਂ ਬਈ ਤੂੰ ਆਪਣੀ ਕੁੜੀ ਵਿਆਹਣ ਲੱਗੀ ਆ, ਪਹਿਲਾਂ ਪਤਾ ਕਰ ਲੈ, ਪਤਾ ਕਰ ਲੈ, ਪਤਾ ਕਰ ਲੈ ਕਿ ਮੁੰਡਾ ਬਾਹਰ ਹੈਗਾ, ਜੇ ਬਾਹਰ ਹੈਗਾ ਤੇ ਕੀ ਕਰਦਾ। ਤੂੰ ਸਾਡੀ ਮੰਨੀ ਨਹੀਂ।
ਅਨਿਲ, ਸਹੀ ਕਹਿੰਦੇ ਸਿਆਣੇ ਕਿ ਕੋਈ ਨਹੀਂ ਸੜਦਾ, ਸੜਦੇ ਆਪਣਾ ਸ਼ਰੀਕ ਹੀ ਆ। ਉਹ ਅੱਜ ਉਦਾਹਰਨ ਜਿਹੜੀ ਹੈ ਨਾ ਮੇਰੇ ਸਾਹਮਣੇ ਆ ਗਈ ਆ। ਤੁਸੀਂ ਵਾਕਿਆ ਸੜਨ ਡੇ ਜੇ ਕਿ ਮੇਰੀ ਧੀ ਵੱਡੇ ਘਰ ਵਿਆਹ ਗਈ। ਠੀਕ ਆ, ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀ ਤੇ ਨਾ ਮੈਂ ਤੈਨੂੰ ਫੋਨ ਕਰਾਂਗੀ।
ਮੈਂ ਤੈਨੂੰ ਫੋਨ ਕੀਤਾ? ਤੂੰ ਆਪੇ ਫੋਨ ਕੀਤਾ। ਮੈਂ ਤੇ ਤੈਨੂੰ ਫੋਨ ਕਰਦਾ ਹੀ ਨਹੀਂ, ਨਾ ਮੈਂ ਕਦੀ ਤੇਰਾ ਫੋਨ ਚੁੱਕਿਆ। ਤੈਨੂੰ ਮੈਂ ਪਹਿਲਾਂ ਵੀ ਕਿਹਾ, ਮੈਂ ਤੇ ਤੇਰਾ ਫੋਨ ਚੁੱਕਦਾ ਹੀ ਨਹੀਂ। ਇਹ ਤੇ ਪਤਾ ਨਹੀਂ ਕਿਸ ਤਰ੍ਹਾਂ ਮੈਂ ਤੇਰਾ ਫੋਨ ਚੁੱਕ ਲਿਆ ਵਾ। ਨਾ ਕਰੀ, ਅੱਲਾ ਫੜ, ਬੰਦ ਕਰਤਾ ਹੀ ਫੋਨ।
ਦੱਸ, ਇਹ ਸਾਰੇ ਜਾਣੇ ਹੱਥ ਧੋ ਕੇ ਮੇਰੀ ਧੀ ਦੇ ਹੀ ਮਗਰ ਪੈ ਗਏ ਆ।
ਕੀ ਕਰਾਂ ਹੁਣ ਮੈਂ? ਬਹੁਤ ਪਰੇਸ਼ਾਨ ਹੋ ਗਈ ਹੁਣ ਤੇ ਹੋਰ ਜ਼ਿਆਦਾ ਹੋ ਗਈ ਹਾਂ ਮੈਂ ਪਰੇਸ਼ਾਨ। ਤੇ ਕੀ ਗੱਲ ਕਰ ਦਿੱਤੀ ਹੈ ਉਹਨਾਂ ਨੇ, ਸਮਝ ਨਹੀਂ ਲੱਗਦਾ ਪਿਆ ਕਿਹਨੂੰ ਕਵਾਂ ਤੇ ਕਿਹਨੂੰ ਨਾ ਕਵਾਂ।
ਮੰਮੀ, ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ? ਤੁਸੀਂ ਕੱਲ ਰਾਤ ਦੇ ਆਏ, ਇੰਨੇ ਪਰੇਸ਼ਾਨ ਹੈਗੇ ਹੋ, ਕੀ ਗੱਲ ਹੈ?
ਗੱਲ ਤੈਨੂੰ ਮੈਂ ਕੀ ਦੱਸਾਂ?